ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਲੋ ਜੀ, ਅੱਜ ਮੈਚਿੰਗ ਮੈਚਿੰਗ ਮੈਚਿੰਗ।
ਕਲਾ ਦੇ ਵਿੱਚ ਰੱਖੇ।
ਅੱਜ ਵੀਰੇ ਤੇ ਭੈਣ ਭਰਾ ਸਾਡੇ ਕਹਿੰਦੇ ਹੋਣਗੇ ਕਿ ਅੱਜ ਤੇ ਬੜੀ ਮੈਚਿੰਗ ਕਰਕੇ ਦੋਵੇਂ ਨੇ ਬੈਠੇ ਨੇ।
ਅੱਲਾ ਵਾਲੀ ਮੈਚਿੰਗ ਹੋਈ ਹੈ, ਕੀਤੀ ਕੁੱਤੀ ਕੋਈ ਨਹੀਂ।
ਇਸਤਰੀ ਇਹੀ ਪਈ ਸੀ ਮੇਰੇ ਤੇ ਇਸਤਰੀ ਇਹੀ ਪਏ ਹੋਏ ਸੀ। ਉਹਨੇ ਕਿਹਾ ਚੱਲ ਲੱਗਦੇ ਹੱਥ।
ਮੇਰਾ ਵੀ ਇਹੀ ਸੂਟ ਨਵਾਂ ਸੀ।
8 ਦਫਾ ਪਾ ਲਿਆ, ਹਜੇ ਇਹਦਾ ਨਵਾਂ ਹੀ ਹੈ। ਵਾਕਈ ਜਦੋਂ ਇਹ ਪਾਣਾ ਕਦੀ ਕਦੀ ਹੈ ਤੇ ਫਿਰ ਉਹ ਨਵਾਂ ਹੀ ਰਹਿਣਾ ਹੈ।
ਮਤਲਬ ਜਿਹੜੇ ਤੁਸੀਂ ਰੂਟੀਨ 'ਚ ਸੂਟ ਨਹੀਂ ਪਾਉਂਦੇ, ਜਿਹੜੇ ਤੁਸੀਂ ਕਿਤੇ ਆਉਣ ਜਾਣ ਲੱਗਿਆ ਪਾਉਂਦੇ ਹੋ, ਤੇ ਫਿਰ ਨਵਾਂ ਹੀ
ਉਹ ਨਵਾਂ ਹੀ ਰਹਿੰਦਾ, ਬਿਲਕੁਲ ਜੀ। ਚਲੋ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਕਾਮੇਡੀ ਬੁਆਏ ਦੀ ਇੱਕ ਹੋਰ। ਠੀਕ ਹੈ, ਅੱਜ ਵੇਖਦੇ ਆ ਕਿਹਦੀ ਕਿਹਦੀ ਜਿਹੜਾ ਨਾ ਕਿਹਨੂੰ ਕਿਹਨੂੰ ਹਨੇਰ ਪਾਉਂਦਾ ਹੈ, ਠੀਕ ਹੈ, ਕਿਉਂਕਿ ਸਹੀ ਜਿਹੜੀ ਹੈ ਨਾ ਲਾਹ ਪਾ ਕੇ ਹੱਥ 'ਚ ਫੜਾ ਦਿੰਦਾ ਹੈ।
ਹਾਂ, ਹੁਣ ਅੱਜ ਫਿਰ ਬੇਇੱਜ਼ਤੀ
ਚੰਗੀ ਰੀਲ ਬਣਾਓ ਤੇ ਫਿਰ ਕੁਛ ਨਹੀਂ ਕਹਿੰਦਾ, ਮਾੜੀ ਰੀਲ ਬਣਾਓ ਤੇ ਇਹਦੀ ਨਜ਼ਰਾਂ ਤੋਂ ਬਚ ਨਹੀਂ ਸਕਦੇ। ਚਲੋ ਜੀ, ਦੇਖੀਏ ਪਹਿਲੇ।
ਹਾਂਜੀ।
ਚਲੋ ਜੀ, ਕਰਦੇ ਹਾਂ ਸ਼ੁਰੂ।
ਹਾਂਜੀ ਦੋਸਤੋ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਰੰਗਾ ਰੰਗ ਪ੍ਰੋਗਰਾਮ ਕੁੱਤੇ ਖਾਣੀ ਵਿੱਚ। ਤੇ ਹੁਣ ਆਪਾਂ ਕੁਝ ਕੁ ਬੰਦਿਆਂ ਦੀ ਫੇਰ ਕਰਦੇ ਆਂ ਬੇਇੱਜ਼ਤੀ। ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
ਹਾਂਜੀ।
तो आओ यार, शुरू करते हैं।
ਓ ਮੈਡਮ ਜੀ, ਉੱਠ ਜਾਓ, ਚਾਹ ਪੀ ਲਓ, ਉੱਠ।
ਅੱਛਾ, ਸਵੇਰੇ ਸਵੇਰੇ ਸੇਵਾ ਕੀਤੀ ਜਾ ਰਹੀ ਆ।
ਗਿਲਾ ਕਿਆ ਬੋਲ? Thank you, good morning.
ਆਹ ਦੇਖ ਲਓ, ਦੁਨੀਆ ਦਾ ਨੰਬਰ 1 ਬੇਸ਼ਰਮ ਬੰਦਾ। ਉਹ ਯਾਰ, ਹਾਲੇ ਬੁਗੜੀ ਨੇ ਮੂੰਹ ਵੀ ਨਹੀਂ ਧੋਤਾ, ਸਿੱਧਾ ਲਿਆ ਕੇ ਫੋਨ ਠੋਸਤਾ ਉਹਦੇ ਮੂੰਹ 'ਚ। ਉਹ ਇਹਨੂੰ ਬਸ ਸਵੇਰ ਨਾਲ ਹੀ ਵੀਡੀਓ ਬਣਾਉਣ ਦੀ ਪੈ ਜਾਂਦੀ ਆ। ਉਹ ਤੋਹੋ ਦੇਖ ਲਓ ਸੂਗਲੀ ਜੀ, ਉਹ ਸਵੇਰੇ ਉੱਠ ਕੇ ਮੂੰਹ ਤਾਂ ਧੋ ਲੈਂਦੀ, ਸਿੱਧਾ ਚਾਹ ਹੀ ਡੱਫਣ ਲੱਗ ਗਈ। ਉਹ ਯਾਰ, ਇਹ ਸਾਲਾ ਨਾ ਅਮਲੀ ਆ, ਬੁਗੜੀ ਨੂੰ ਤਾਂ ਡੱਕਾ ਵੀ ਨਹੀਂ ਤੋੜਨ ਦਿੰਦਾ, ਸਾਰਾ ਕੰਮ ਵੀ ਆਪਦੀ ਮਾਂ ਤੋਂ ਹੀ ਕਰਾਉਂਦਾ। ਆਹ ਦੇਖ ਲਓ।
ਹਾਂਜੀ, ਲਓ ਵੀ ਮਿੱਤਰੋ, ਸਾਡੀ ਮੰਮੀ ਬਣਾਉਣ ਲੱਗੀ ਅੱਜ ਕੀ?
ਇਹ ਜ਼ਿਆਦਤੀ ਹੈ।
ਪੜੋਲ।
ਦੇਖ ਲਿਆ ਤੁਸੀਂ, ਖਾਣਾ ਪੀਣਾ ਬਣਾਉਣ ਲਈ ਤਾਂ ਮਾਂ ਹੈਗੀ ਆ ਤੇ ਖਾਣ ਲਈ ਬੁਗੜੀ। ਮੈਨੂੰ ਸਮਝ ਨਹੀਂ ਆਉਂਦੀ ਯਾਰ, ਇਹ ਬੁਗੜੀ ਵਿਆਹ ਕੇ ਲਿਆਇਆ ਕਿ ਅਮਰੀਕਨ ਗਾਂ, ਸਾਰਾ ਦਿਨ ਚਰਦੀ ਰਹਿੰਦੀ ਆ। ਉਹ ਨਾਲੇ ਇਹ ਇੰਨਾ ਬੇਸ਼ਰਮ ਬੰਦਾ ਨਾ, ਉਹ ਇੰਨੀ ਤਾਂ ਪਤੀਲੀ 'ਚ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਜਨਾਨੀ ਥੱਲੇ ਇਹ ਲੱਗਿਆ। ਕੀ ਡੁੱਲ ਗਿਆ ਰੰਨ ਦੇਖ ਕੇ ਗੋਰੀ? ਓਏ ਕਮਲੀਏ, ਕਦੇ ਬਿਨਾ ਫਿਲਟਰ ਤੋਂ ਵੀਡੀਓ ਬਣਾਈ, ਪਤਾ ਲੱਗ ਜੂਗਾ ਤੂੰ ਅਮਰੀਕਨ ਆ ਕਿ ਅਫਰੀਕਨ ਆ। ਉਹ ਨਾਲੇ ਪਿੱਛੇ ਮੱਝ ਨੂੰ ਵੀ ਗੁੱਸਾ ਚੜੀ ਜਾਂਦਾ, ਉਹ ਵੀ ਸੋਚਦੀ ਹੋਣੀ ਆ ਕਿ ਸਿੰਗ ਮਾਰ ਕੇ ਇਹਦੇ ਪਾਸੇ ਹੀ ਭੰਨ ਦਵਾਂ।
Punjab ਦੇ ਵਿੱਚ ਰਹਿ ਕੇ ਬਿਜ਼ਨਸ ਕਰਨਾ ਕਿੰਨਾ ਕੁ ਜ਼ਰੂਰੀ ਹੈ ਆਉਣ ਵਾਲੀ ਜਨਰੇਸ਼ਨ?
ਉਹ ਆ ਗਿਆ ਜੀ।
ਓਏ ਕਮਲਿਆ, ਇਹ ਕਿਹੜਾ ਅੰਬਾਨੀ ਦਾ ਸਾਲਾ ਲੱਗਦਾ ਜਿਹਨੂੰ ਤੂੰ ਬਿਜ਼ਨਸ ਬਾਰੇ ਪੁੱਛੀ ਜਾਂਦਾ? ਉਹ ਇੰਟਰਵਿਊ ਤਾਂ ਬਸ ਐ ਮੂੰਹ ਚੱਕ ਕੇ ਲੈਣ ਆ ਜਾਂਦੇ ਆ, ਜਿਵੇਂ ਇਹਦਾ ਨਾ ਪੂਰੇ Punjab 'ਚ ਕਾਰੋਬਾਰ ਫੈਲਿਆ ਹੁੰਦਾ। ਓਏ ਇੱਛਾਧਾਰੀ ਟੈਂਪੂ ਦਾ ਬਸ ਇੱਕੋ ਹੀ ਕੰਮ ਆ, ਲੱਕ ਹਿਲਾਉਣਾ ਤੇ ਲੋਕਾਂ ਨੂੰ ਪਾਸੇ ਦਿਖਾਉਣਾ।
ਇੱਛਾਧਾਰੀ ਟੈਂਪੂ।
ਤੇਰਾ ਭਲਾ ਹੀ ਹੋਵੇ।
कौन है ये लोग? कहां से आते हैं ये?
ਜਿੱਦਾਂ ਵੀ ਬਣਾਇਆ ਰੱਬ ਨੇ, ਦੱਸ ਇਹਦੇ ਵਿੱਚ ਮੈਂ ਕੀ ਕਰਾਂ?
ਉਹ ਕਮਲੀਏ, ਰੱਬ ਨੇ ਤੈਨੂੰ ਜਿਵੇਂ ਵੀ ਬਣਾਇਆ ਠੀਕ ਆ, ਉਹ ਕਮ ਸੇ ਕਮ ਨਹਾ ਧੋ ਤਾਂ ਲਿਆ ਕਰੋ। ਚੱਲ ਮੰਨਿਆ ਰੰਗ ਤਾਂ ਦੁਨੀਆ ਤੇ ਪੰਜ ਸੱਤ ਹੀ ਆ, ਉਹ ਰੱਬ ਨੇ ਇਹ ਤਾਂ ਨਹੀਂ ਕਿਹਾ ਕਿ ਤੁਸੀਂ ਆਪਦਾ ਬੂਥਾ ਵੀ ਨਹੀਂ ਸਵਾਰਨਾ। ਬਸ ਸਿੱਧਾ ਹੀ ਮੂੰਹ ਚੱਕ ਕੇ ਵੀਡੀਓ ਬਣਾਉਣ ਲੱਗ ਜਾਂਦੇ ਹੋ।
ਫਰੈਂਡ, ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਹਾਂ, ਅਸੀਂ ਤਾਂ ਵਧੀਆ, ਤੂੰ ਦੱਸ ਠੀਕ ਠਾਕ ਆ?
ਮੇਰੇ ਹਾਲ ਤਾਂ ਮੰਦੇ ਹੀ ਹੋਏ ਪਏ ਨੇ।
ਕਿਉਂ, ਮੰਦੇ ਕਿਉਂ ਹੋਏ ਪਏ ਆ?
ਪਹਿਲਾਂ ਤਾਂ 2 ਦਿਨ ਮੈਨੂੰ ਲੱਗੀਆਂ ਰਹੀਆਂ ਟੱਟੀਆਂ।
ਮਰ ਗਏ, ਤੁਹਾਡਾ ਭਲਾ ਹੀ ਹੋਵੇ।
ਨਹੀਂ, ਇਹ ਵਾਲੀ ਵੀ ਰੀਲ ਬੰਦਾ ਬਣਾ ਸਕਦਾ।
ਕਮਾਲ ਹੈ ਯਾਰ।
ਉਹ ਰੱਬਾ ਮੇਰਾ, ਚਲੋ ਵੇਖੋ।
ਨਹੀਂ, ਇਹ ਤੇ ਇੱਕ ਰੀਲ ਇਹ ਬਣਦੀ ਹੈ ਭੈਣੇ, ਤੇਰੀ ਇਹ ਰੀਲ ਬਣਦੀ ਹੈ ਵੇ ਜਿਹੜੀ ਤੂੰ ਬਣਾਈ ਹੈ। ਤੋਬਾ ਤੋਬਾ, ਇਹ ਵੀ ਦੱਸਣਾ ਸੀਗਾ ਤੂੰ।
ਐਂ ਟੱਟੀਆਂ ਨੇ ਬਹੁਤ ਮੈਨੂੰ ਸੂਤਤਾ।
ਤੇ
ਹਾਏ ਰੱਬਾ।
ਤੋਬਾ ਵੇ ਤੋਬਾ।
ਇਹ ਉਹੀ ਵਾਲੀ ਹੈ ਨਾ ਜਿਹੜੀ ਉਧਰ ਕਹਿੰਦੀ ਦਵਾਈ ਪੀ ਕੇ ਮੈਂ ਮਰਨ ਲੱਗੀ ਆ।
ਤੋਬਾ। ਨਹੀਂ, ਆ ਜਾ ਆ ਜਾ, ਮੇਰਾ ਦਿਲ ਨਹੀਂ ਲੱਗਦਾ, ਨਹੀਂ ਲੱਗਦਾ, ਆ ਜਾ।
ਓਏ ਹੋਏ ਅੱਲਾ।
ਹੁਣ?
ਹੁਣ ਮੈਨੂੰ ਕਿਸੇ ਨੇ ਖਵਾਤੇ ਭੂਰਾ ਡੋਡੇ, ਮੈਂ ਖਾ ਲਏ ਡੋਡੇ।
ਹਾਂ, ਤੇ ਉਹਦੇ ਨਾਲ ਕੀ ਹੋ ਗਿਆ?
ਤੇ ਉਹਦੇ ਨਾਲ ਤਾਂ ਜਮਾਂ ਹੀ ਕਬਜੀ ਹੋ ਗਈ।
ਹਾਂ, ਪਰ ਹੁਣ ਕੀ
ਤਾਰੀ ਆਪੇ ਤਰ੍ਹਾਂ।
ਹਾਏ ਮੇਰਾ ਰੱਬਾ, ਕਿਹਦਾ ਜੰਮਾ ਹੀ ਕਹਿੰਦੇ ਹੁਣ ਕਬਜ਼ੀ ਹੋ ਗਈ।
ਕੋ ਤੋਬਾ ਤੋਬਾ ਯਾਰ, ਅੱਲਾ ਮਾਫ ਕਰੇ, ਤੋਬਾ।
ਨਹੀਂ, ਮੈਂ ਭਲਾ ਕੀ ਕਹਿੰਦੀ ਸਾਂ? ਮੈਂ ਕਹਿੰਦੀ ਸੀ ਇਹਨੂੰ ਨਹੀਂ ਕਰ ਸਕਦੇ, ਫਿਰ ਮੈਂ ਕਹਿੰਦੀ ਫਿਰ ਸਹੀ ਕਰਦਾ।
ਜਿਹੜਾ ਨੂੰ ਛੱਡ ਕੇ ਚੱਲ ਜਾਂਦਾ।
ਓਏ ਰੱਬਾ ਮੇਰਾ।
ਕਸਮੇ ਤਾਂ ਬੰਦਾ ਇਹ ਤੋਂ ਦੁਖੀ ਹੋਏਗਾ, ਠੀਕ ਹੈ।
ਵੈਸੇ ਬੰਦਾ ਸੋਚੇ ਕਿ ਆ ਰੀਲਾਂ ਬਣਾਉਣ ਵਾਲੀਆਂ ਨੇ।
ਨਹੀਂ ਭਾਈਜਾਨ, ਕਾਮੇਡੀ ਬੁਆਏ ਜਿਹੜਾ ਨਾ, ਉਹ ਸਹੀ ਕੁੱਤੇ ਖਾਣੀ ਇਹਨਾਂ ਦੀ ਕਰਦਾ। ਇਹ ਹੱਕਦਾਰ ਨੇ ਇਸ ਚੀਜ਼ ਦੇ, ਠੀਕ ਹੈ ਵੀ ਇਹ ਚੀਜ਼ ਵੀ ਦੱਸਣਾ ਕਿ ਮੈਨੂੰ ਟੱਟੀਆਂ ਲੱਗੀਆਂ, ਹੈਲੋ ਗਾਇਸ, ਮੈਨੂੰ ਟੱਟੀਆਂ ਲੱਗੀਆਂ ਨੇ। ਕਮਾਲ ਹੈ ਯਾਰ, ਖੁਦਾ ਉਸ
ਮੈਂ ਡੋਡੇ ਖਾਣੇ।
ਤੋਬਾ ਤੋਬਾ ਤੋਬਾ।
ਰੱਬਾ ਮੇਰਾ, ਮੇਰੇ ਪਾਸੇ ਵੀ ਕਰਨੇ ਸ਼ੁਰੂ ਹੋ ਗਏ ਨੇ।
ਤੋਬਾ ਤੋਬਾ ਤੋਬਾ। ਹੁਣ ਇਹਦੀ ਸੁਣੀ।
ਦਿੱਕਤ ਆ?
ਹੁਣ ਟੱਟਗੋ ਹੀ ਨਹੀਂ ਆਉਂਦੀ, ਹੁਣ ਢਿੱਡ ਹੀ ਆਕੜਿਆ ਪਿਆ ਮੇਰਾ।
ਆਹ ਦੇਖ ਲਓ, ਬੜੇ ਸੀਰੀਅਸ ਮੁੱਦੇ ਤੇ ਵੀਡੀਓ ਪਾਈ ਆ। ਉਹ ਕਮਲੀਏ, ਜੇ ਤੈਨੂੰ ਨਹੀਂ ਆਉਂਦੀ ਤਾਂ ਨਾ ਆਵੇ, ਤੂੰ ਕੀ ਉਹਦੇ ਲੱਡੂ ਵਟਣੇ ਆ? ਯਾਰ, ਹੱਦ ਹੋਈ ਪਈ ਆ।
ਉਹ ਮੇਰੇ ਮਾਂ।
ਤੁਹਾਡਾ ਭਲਾ ਹੀ ਹੋਵੇ ਯਾਰ।
ਕਹਿੰਦਾ ਤੂੰ ਤੇ ਲੱਡੂ।
ਯਾਰ ਖੁਦਾ ਦੀ ਕਸਮ ਖੀਜ ਯਾਰ ਲੋਕ, ਆਫਰੀਨ ਲੋਕ, ਆਫਰੀਨ, ਖੁਦਾ ਦੀ ਕਸਮ ਆਫਰੀਨ, ਆਫਰੀਨ। ਨਹੀਂ ਆਉਂਦੀ। ਜੇ ਲੱਗੀਆਂ ਨੇ ਤਦ ਦੱਸਦੀ ਪਈ ਹੈ।
ਉਹ ਵੀ ਅੱਗੇ ਕਿਹੜਾ ਪੱਧਰਾ ਵਾ ਹੈ, ਉਹ ਕਹਿੰਦਾ ਤੂੰ ਲੱਡੂ ਵੱਟਣੇ।
ਮੈਨੂੰ ਲੱਗਦਾ ਤਾਰੀ ਬਾਬੇ ਦੇ ਕਿਸੇ ਨੇ ਡੋਡੇ ਚੁੱਕ ਕੇ ਤੇ ਇਹਨੂੰ ਖਵਾਤੇ ਨੇ।
ਓ ਰੱਬਾ ਮੇਰਿਆ, ਮੇਰੇ ਢਿੱਡ 'ਚ ਪੀੜ ਹੋਣ ਲੱਗ ਪਈ ਹੈ।
ਜੀ ਬੁੜੀਆਂ ਦੀ ਵੀ। ਓਏ ਇਹਨਾਂ ਨੇ ਤਾਂ ਬੇਸ਼ਰਮੀ ਦੀ ਹੱਦ ਹੀ ਪਾਰ ਕਰਤੀ ਆ। ਓ ਯਾਰ, ਮੈਂ YouTube ਤੇ instagram ਦੇ ਮਾਲਕ ਮੱਘਰ ਸਿੰਘ ਨੂੰ ਕਹਿਣਾ ਚਾਹਣਾ ਬਈ ਸਾਨੂੰ ਆਨਲਾਈਨ ਜੁੱਤੀ ਮਾਰਨ ਦੀ ਆਪਸ਼ਨ ਦਿੱਤੀ ਜਾਵੇ। ਹਾਂਜੀ ਦੋਸਤੋ, ਉਮੀਦ
ਓਏ ਓਏ ਓਏ, ਕਮਾਲ ਹੈ ਯਾਰ।
ਆਨਲਾਈਨ ਜੁੱਤੀ ਮਾਰ।
ਸਹੀ ਗੱਲ ਹੈ, ਜਿਹੜੀ ਇਹੋ ਜਿਹੀ ਰੀਲ ਹੋਵੇ ਉਹਦੇ ਨੂੰ ਬੰਦਾ ਜੁੱਤੀ ਘੁਮਾ ਘੁਮਾ ਕੇ ਮਾਰੇ। ਤੋਬਾ ਤੋਬਾ।
ਨਹੀਂ, ਕੱਲ ਵਾਲੀ ਜਿਹੜੀ ਅਸੀਂ ਵੀਡੀਓ ਇਹਦੀ ਵੇਖੀ ਸੀ, ਉਹਦੇ ਚ ਭਲਾ ਕੀ ਕਹਿੰਦੀ ਸੀ? ਆ ਜਾ ਆ ਜਾ, ਮੈਂ ਦਵਾਈ ਪੀ।
ਮਰ ਜਾਣਿਆ, ਆ ਜਾ ਆ ਜਾ, ਮੇਰਾ ਦਿਲ ਨਹੀਂ ਲੱਗਦਾ।
ਮੇਰਾ ਦਿਲ ਨਹੀਂ ਤੇਰੇ ਬਗੈਰ ਅੱਜ ਨੂੰ ਟੱਟੀਆਂ ਲਾ ਕੇ।
ਜਾਨ ਕੰਜਰ ਦੀ ਹਮਾਰੇ, ਤੂੰ ਵੀ ਇਸੇ ਕੰਮ ਦੇ ਪਿੱਛੇ ਜੁੜੇ।
ਓਏ ਮੇਰਾ ਢਿੱਡ ਦੁਖਣ ਲੱਗ ਪਿਆ ਅੱਜ।
ਚਲੋ ਚਲੋ, ਅਗਲੀ ਵੇਖਦੇ ਹਾਂ, ਅਗਲੀ ਵੇਖਦੇ ਹਾਂ। ਚਲੋ। ਓ ਹੋ ਹੋ, ਧੂਏ ਨਿਕਲ ਆਏ ਖੁਦਾ ਦੇ।
ਓ ਰੱਬਾ ਮੇਰਿਆ, ਇੰਨੇ ਤੇ ਬਸ ਕਰਾਤੀ ਇੰਨੇ ਕਰਨੇ ਹੁਣ ਬਸ।
ਓਏ ਹੋਏ।
ਸ਼ਦਾਈ ਮੈਨੂੰ ਕਹਿੰਦਾ, ਕਰਵਾ ਚੌਥ ਤੇ ਭੁੱਖੀ ਰਹਿ ਲੇਂਗੀ, ਪੂਰਾ ਦਿਨ ਭੁੱਖ ਸਹਿ ਲੇਂਗੀ? ਉਹ ਮੈਂ ਕਿਹਾ, ਸ਼ਦਾਈਆ, ਤੇਰੇ ਵਾਸਤੇ ਪੂਰੀ ਉਮਰ ਭੁੱਖੀ ਰਹਿ ਲਾਂ, ਇੱਕ ਦਿਨ ਕੀ ਚੀਜ਼ ਆ।
ਮੈਨੂੰ ਤਾਂ ਪਿਛਲਾ ਹੀ ਨਹੀਂ ਭੁੱਲਦਾ ਪਿਆ।
ਪੂਰੀ ਉਮਰ ਭੁੱਖੀ ਰਹਿ ਲੈ। ਓਏ ਕਮਲੀਏ, ਸਾਰਾ ਦਿਨ ਤਾਂ ਤੂੰ ਅਮਰੀਕਨ ਗਾਂ ਤਰ੍ਹਾਂ ਚਰਦੀ ਰਹਿਨੀ ਆ, ਹੈ? ਓਏ ਇੱਕ ਮਿੰਟ 'ਚ ਨਾ ਖਾਵੇਂ ਤੇਰੀ ਜੀਭ ਤਾਲੂਏ ਨਾਲ ਲੱਗ ਜਾਂਦੀ ਐ। ਓ ਯਾਰ ਸੱਚੀ ਇਹ ਬੁਗੜੀਆਂ ਨੇ ਬੜਾ ਲਹੂ ਪੀ ਰੱਖਿਆ।
ਤੋ
ਓਏ ਇਹ ਇਕੱਲੀ ਨਹੀਂ ਹੈਗੀ, ਇਹਦੇ ਨਾਲ ਦੀ ਇੱਕ ਹੋਰ ਵੀ।
ਤੈਨੂੰ ਰਾਣੀ ਰੱਖੂੰਗਾ ਬਣਾ ਕੇ। Love you.
ਆਹ ਦੇਖ ਲਓ, ਰਾਣੀ ਘੱਟ ਤੇ ਬਈਆ ਰਾਣੀ ਜ਼ਿਆਦਾ ਲੱਗਦੀ ਪਈ ਆ। ਓਏ ਪਤੰਦਰਾ, ਇਹਦੇ ਕੋਈ ਹੋਸ਼ ਹੂਸ਼ ਦੇ ਟੀਕੇ ਲਵਾਇਆ ਕਰ, ਕੋਈ ਸੁਰਤ ਆਵੇ ਇਹਨੂੰ। ਹਮੇਸ਼ਾ ਜੁੰਡੇ ਜਿਹੇ ਖਿਲਾਰੀ ਰੱਖਦੀ ਆ। ਵੈਸੇ ਨਾ ਯਾਰ, ਤੁਹਾਨੂੰ ਥੋੜੀ ਜੀ ਹੋਰ ਮਿਹਨਤ ਦੀ ਲੋੜ ਆ, ਇਸ ਤੋਂ ਬੇਕਾਰ ਵੀਡੀਓ ਵੀ ਬਣਾ ਸਕਦੇ ਹੋ ਤੁਸੀਂ।
ਜੱਗ ਜਿੱਤਿਆ ਜਿੱਤਿਆ ਲੱਗਣਾ ਏ।
ਓਏ ਕਿੱਧਰ ਮੱਥਾ ਮਾਰੀ ਇੰਨਾ ਪਤੰਦਰਾ, ਉਸ ਤਰ੍ਹਾਂ ਫੇਰ ਤੇ ਕੰਮ ਨਵੇੜ, ਕਿਵੇਂ ਚਿੜੀਆਂ ਦਾ ਆਲਣਾ ਹੀ ਬਣਿਆ ਪਿਆ। ਓਏ ਉਹਨੂੰ ਪੁੱਛਦਾ ਵੀ ਤੈਨੂੰ ਕਿੰਨਾ ਟਾਈਮ ਹੋ ਗਿਆ ਨਹਾਤੀ ਨੂੰ, ਅੱਗੋਂ ਕਹਿੰਦੀ 2 ਮਹੀਨੇ।
ਘਰ ਦਾ ਪੇਤੀ ਲੰਕਾ ਢਾਏ ਤੇ ਜਿਹੜਾ ਸਾਡੇ ਦਿਲ ਨੂੰ ਨਹੀਂ ਭਾਉਂਦਾ, ਉਹ ਭੈਣੀ ਆਏ।
ਤੁਹਾਡਾ ਭਲਾ ਹੀ ਹੋ।
ਆਹ ਵੇਖ ਲਓ ਨਸ਼ੇੜੀਆਂ ਦੇ ਕੰਮ, ਉਹ ਵੀਡੀਓ 'ਚ ਗਾਲ ਕੱਢੀ ਜਾਂਦੇ ਆ ਤੇ ਇਹ ਵੀਡੀਓ ਦੋਵੇਂ ਵੀ ਬਣਾ ਸਕਦੇ ਸੀ, ਪਰ ਇਹਨਾਂ ਨੂੰ ਪਤਾ ਸਾਨੂੰ ਜਮੂਰਿਆਂ ਨੂੰ ਵੇਖਣਾ ਵੀ ਕਿਹਨੇ ਆ।
ਹਾਂ। ਜਮੂਰੇ,
ਨਾ ਜਨਾਨੀ ਭਾਵਾਂਗੇ ਤੇ ਫੇਰ ਹੀ ਤਾਂ ਵਿਊ ਆਣਗੇ।
ਜਮੂਰੇ।
ਜਨਾਨੀ ਦਿਖਾਓ ਤੇ ਪੈਸਾ ਕਮਾਓ।
ਅੱਲਾ ਮਾਫ ਕਰੇ।
कौन है ये लोग, कहां से आते हैं ये?
ਪਤਾ ਨਹੀਂ ਕਿੱਥੋਂ ਆਉਂਦੇ ਨੇ।
ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਕਿਸੇ ਮੁੰਡੇ ਨੂੰ ਮੇਰੇ ਪਿੱਛੇ ਆਉਣ ਦੀ ਲੋੜ ਨਹੀਂ ਤੇ ਕਿਸੇ ਕੁੜੀ ਨੂੰ ਇਹਦੇ ਪਿੱਛੇ ਜਾਣ ਦੀ ਲੋੜ ਨਹੀਂ। ਮੈਂ ਇਹਦੀ ਆ ਤੇ ਇਹ ਮੇਰਾ ਹੈ।
ਓ ਯਾਰ, ਜੇ ਮੈਂ ਇਹ ਕੁੜੀ ਬਾਰੇ ਬੋਲਿਆ ਤਾਂ ਵਿਵਾਦ ਹੋ ਜਾਊਗਾ, ਇਸ ਲਈ ਮੈਂ ਤੁਹਾਨੂੰ ਲੋਕਾਂ ਦੇ ਕਮੈਂਟ ਹੀ ਪੜ੍ਹ ਕੇ ਸੁਣਾ ਦਿੰਦਾ। ਆਹ ਵੇਖੋ, ਮੈਨੂੰ ਮੇਰੇ ਘਰ ਦੇ ਬਾਹਰ ਕੱਢ ਦੇਣਗੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਤੂੰ ਇਹਦੇ ਮਗਰ ਗਿਆ।
ਤੇ ਆਹ ਕੁੜੀ ਕਹਿੰਦੀ ਆ ਇਹਦੇ ਮਗਰ ਵੀ ਜਾਂਦਾ ਕੋਈ। ਤੇ ਆਹ ਪਤੰਦਰ ਨੇ ਤਾਂ ਹੱਦ ਹੀ ਕਰਤੀ, ਕੋਈ ਨਹੀਂ ਆਉਂਦਾ ਤੁਹਾਡੇ ਮਗਰ ਕਾਲੀ ਮਾਤਾ ਜੀ।
ਡੈਡੀ ਮੈਨੂੰ ਹੁਣ ਕਹਿ ਦਿੰਦੇ ਆ, ਕਹਿੰਦਾ ਪੁੱਤ ਮੈਂ ਤਾਂ ਬਾਹਲਾ ਮਾਣ ਆ, ਕਹਿੰਦਾ ਮੇਰੀ ਇੱਜ਼ਤ ਖਰਾਬ ਨਾ ਕਰੀ। ਮੈਂ ਕਿਹਾ ਡੈਡੀ ਮੈਂ ਤੁਹਾਡੀ ਇੱਜ਼ਤ ਕਾਹਦਾ ਨਹੀਂ ਖਰਾਬ ਕਰਦਾ ਮੈਂ।
ਹਾਂ, ਚੰਗੀ ਇੱਜ਼ਤ ਬਣਾਈ ਜਾਂਦੀ ਆ ਪਿਓ ਦੀ, ਵਿਆਹ ਤੋਂ ਪਹਿਲਾਂ ਹੀ ਬੁਆਏਫ੍ਰੈਂਡ ਬਣਾਈ ਫਿਰਦੀ ਆ। ਹੈ ਉਹ ਇਹਦੀ ਤਾਂ ਉਹ ਗੱਲ ਆ, ਆਂਡਾ ਨਹੀਂ ਖਾਂਦੀ, ਮੁਰਗੀ ਖਾ ਲੈਨੀ ਆ।
ਤੋਬਾ ਤੋਬਾ।
कितने तेजस्वी लोग हैं हमारे पास, कितने शानदार विचार रखते हैं।
ਤੇਜਸਵੀ ਲੋਕ।
ਉਹ ਯਾਰ ਚੱਲ ਮੰਨਿਆ ਰੰਗ ਰੂਪ ਤਾਂ ਰੱਬ ਦੀ ਦੇਣ ਆ, ਉਹ ਇਹਦੀ ਆਵਾਜ਼ ਕਿਵੇਂ ਫਟੇ ਸਪੀਕਰ ਵਰਗੀ ਆ। ਉਹ ਯਾਰ ਇਹੋ ਜਿਹੀ ਸੇਮ ਆਵਾਜ਼ ਨਾ ਮੈਂ 20 ਸਾਲਾਂ ਤੋਂ ਸੁਣਦਾ ਆ ਰਿਹਾ, ਤੁਸੀਂ ਵੀ ਚੈੱਕ ਕਰਕੇ ਦੱਸੋ ਵੀ ਇਹੀ ਕੁੜੀ ਆ ਕਿ ਕੋਈ ਹੋਰ ਆ।
ਆਪਣੀ ਬਾਣੀ ਵਿੱਚ ਬੜਾ ਮਰਮ ਤਾਂ ਰੱਖ ਕੇ ਕਰਦਾ ਕਿ ਬਾਂਦਰ ਮੂੰਹਾਂ ਜਾਂ।
ਬੰਦ।
ये ऊपर वाले ने।
ਓਏ ਓਏ, ਨਾ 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 ਨਾ, ਨਹੀਂ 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 ਨਹੀਂ, ਇਹ ਨਹੀਂ, ਸੌਰੀ, ਇਹ ਨਹੀਂ, ਠੀਕ ਹੈ।
ਓਏ ਰੱਬਾ। ਇਹ ਉਧਰ ਦੇ ਅਸੀਂ ਵੀ ਨੀ ਵੀਡੀਓ ਵੇਖੀ ਹੋਣੀ ਨਾ।
ਇਹ ਨਹੀਂ, ਇਹ ਜ਼ਰਾ ਓਵਰ ਹੋ ਜਾਂਦਾ, ਠੀਕ ਹੈ।
ਚਲੋ।
ਇਹ ਚੀਜ਼ ਵਾਰਾ ਨਹੀਂ ਖਾਂਦੀ ਹੈ, ਠੀਕ ਹੈ।
ਹਾਂ।
ਬਾਕੀ ਆਪਾਂ ਕੋਈ ਹੋਰ ਹੋਰ ਵੇਖ ਲੈਂਦੇ ਆ, ਠੀਕ ਹੈ।
ਹਾਂ,
ਇਹ ਨਹੀਂ ਵਾਰਾ ਖਾਂਦੀ ਹੈ।
ਚਲੋ ਵੇਖੋ ਹੋਰ।
ਹੋਰ ਵੇਖ ਲੈਂਦੇ ਆ।
ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਮੈਨੂੰ ਕਾਫੀ ਦਿਨਾਂ ਤੋਂ ਕਮੈਂਟ ਮੈਸੇਜ ਆ ਰਿਹਾ ਕਿ ਤੁਸੀਂ ਵੀਡੀਓ ਨਹੀਂ ਬਣਾ ਰਹੇ, ਇਸ ਲਈ ਆਪਾਂ ਹੁਣ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਤੇ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
अभी मजा आएगा ना।
ਨਹੀਂ, ਉਹ ਇਸ ਤੋਂ ਪਿਛਲੀ ਵੀਡੀਓ ਕੀ ਕਹਿੰਦੀ ਸੀ? ਮੈਂ ਚਪੇੜ ਮਾਰਨੀ ਤੇਰੀ, ਬਾਂਦਰ ਮੂੰਹ ਆ ਜੀ।
ਹਾਂਜੀ, ਹਾਂ ਮੇਰੀ ਬੁਗੜੀ, ਬਰਗਰ ਖਾ ਰਹੇ ਹੋ?
ਬੁਗੜੀ ਆ ਗਈ ਫਿਰ ਦੁਬਾਰਾ।
ਓ ਯਾਰ ਇਹ ਬੁੱਧੜੀ ਵਾਲਾ ਫੇਰ ਆ ਗਿਆ, ਆਖੇ ਬੁੱਧੜੀ ਕੀ ਖਾ ਰਹੇ ਹੋ? ਓਏ ਪਤੰਦਰਾ ਤੇਰੀਆਂ ਅੱਖਾਂ ਕਿਆ ਬਟਨ ਆ ਹੈ, ਤੈਨੂੰ ਦਿਖਦਾ ਨਹੀਂ ਪਿਆ ਕੀ ਖਾਈ ਜਾਂਦੀ ਆ? ਓਏ ਉਹ ਬਰਗਰ ਹੀ ਆ, ਹੋਰ ਕੀ, ਉਹਨੇ ਹੱਥ 'ਚ ਪਾਥੀ ਫੜ ਰੱਖੀ ਆ।
ਹਾਂਜੀ, ਹਾਂ ਮੇਰੀ ਬੁਗੜੀ।
ਲੈ ਉਹ ਪਲੇਟ ਪਰ ਟਰੇ ਭਰ ਕੇ ਲੈ ਆਇਆ ਜੀ।
ਆਹ ਦੇਖ ਲਓ, ਹੁਣ ਉਹਦੇ ਲਈ ਫਰੂਟ ਲਈ ਜਾਂਦਾ। ਓਏ ਪਤੰਦਰਾ ਕਿੰਨੇ ਕ ਸਾਲਾਂ ਦੀ ਭੁੱਖੀ ਆ ਉਹ। ਓ ਯਾਰ ਇੰਨਾ ਤਾਂ ਅਮਰੀਕਨ ਗਾਂ ਵੀ ਨਹੀਂ ਖਾਂਦੀ ਜਿੰਨਾ ਇਹ ਖਾਂਦੀ ਆ। ਉਹ ਨਾਲੇ ਕੰਜਰਾ ਕਦੇ ਆਪਦੀ ਮਾਂ ਨੂੰ ਵੀ ਪੁੱਛ ਲਿਆ ਕਰ ਕਿ ਸਾਰਾ ਦਿਨ ਮਾਂ ਤੋਂ ਰਸੋਈ ਦਾ ਕੰਮ ਹੀ ਕਰਾਉਣਾ ਹੁੰਦਾ।
ਕਮਾਲ ਹੈ। ਹਾਂ,
ਹਾਂਜੀ, ਲਓ ਵੀ ਮਿੱਤਰੋ, ਸਾਡੀ ਮੰਮੀ ਬਣਾ ਰਹੀ ਹੈ ਗਰਮਾ ਗਰਮ ਪਕੌੜੇ।
ਇਹ ਜ਼ਿਆਦਤੀ ਹੈ, ਮੈਂ ਅੱਗੇ ਵੀ ਕਿਹਾ ਸੀਗਾ ਕਿ ਯਾਰ ਨਹੀਂ, ਕਿਉਂਕਿ ਟਾਈਮ ਹੁੰਦਾ ਮਾਂ ਪਿਓ ਦਾ ਰੈਸਟ ਦਾ, ਕਿ ਮਾਂ ਪਿਓ ਨੂੰ ਰੈਸਟ ਕਰਾਓ ਜਿੰਨੀ ਕਰਾ ਸਕਦੇ
ਹਾਂਜੀ ਅੰਮੀ, ਹਾਂ, ਨਾਲ ਪ੍ਰਸਾਦ ਦੇ ਨਾਲ ਪਕੌੜੇ।
ਦੇਖ ਲਿਆ, ਮਾਂ ਸਾਰਾ ਦਿਨ ਕੰਮ ਕਰਦੀ ਆ ਤੇ ਬੁਗੜੀ ਸਾਰਾ ਦਿਨ ਚਰਦੀ ਆ।
ਹੋ।
ਓ ਯਾਰ ਇੰਨੀ ਤਾਂ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਇਹ ਪਤੰਦਰ ਬੁਗੜੀ ਥੱਲੇ ਲੱਗਿਆ।
ਬਹੁਤਿਆਂ ਨੂੰ ਮਿਰਚ ਤਾਂ ਇਸੇ ਗੱਲ ਦੀ, ਹੁਣ ਕਿੱਥੋਂ ਚੰਗਾ ਖਾਂਦਾ, ਕਿੱਥੋਂ ਚੰਗਾ ਲਾਉਂਦਾ ਪਾਉਂਦਾ।
ਇਹ ਵੇਖਿਆ ਸੀ ਨਾ।
ਕੱਲਿਆਂ ਲਈ ਇੱਕ ਗੱਲ ਵੈਸੇ ਚੰਗੀ ਐ ਕਿ ਤਲ ਪੁਣਾ ਖੂਨ ਦੀ ਰਿਪੋਰਟ 'ਚ ਨਹੀਂ ਆਉਂਦਾ।
ਦੇਖੋ ਵੱਡਾ ਬਾਡੀ ਬਿਲਡਰ। ਓਏ ਪਤੰਦਰਾ ਸ਼ਰਟ ਪਾਲਾ, ਤੈਨੂੰ ਗਰਮੀ 'ਚ ਵੀ ਠੰਡ ਲੱਗ ਜੂਗੀ। ਉਹ ਰੀੜ੍ਹ ਦੀ ਹੱਡੀ ਦੇਖ ਕਿਵੇਂ ਢਿੱਡ ਵੱਜਦੀ ਦਿਖੀ ਜਾਂਦੀ। ਉਹ ਮਾਂ ਵੀ ਪਿੱਛੇ ਸੋਚਦੀ ਆ, ਉਹ ਇਹਦੀ ਬੋਡੀ ਤਾਂ ਚੱਲ ਕੀ ਬੰਨੀ ਆ, ਚਾਰ ਪਾਉਣ ਲਈ ਦੋ ਡੱਬੇ ਤਾਂ ਆਏ ਘਰੇ। ਨਾਲੇ ਪਤੰਦਰਾ ਇੰਨਾ ਹਾਰਡ ਪ੍ਰੋਟੀਨ ਹੁੰਦਾ, ਟੱਟੀਆਂ ਲਵਾ ਕੇ ਬਹਿ ਜਾਏਗਾ ਤੂੰ।
ਉਹ ਆ
ਜੇ ਮੈਂ ਬੁਲਾਵਾਂ ਹਾਣ ਦੀਏ।
ਵੇ ਮੈਂ ਕਰਕੇ ਫਲਾਈ ਆਵਾਂ।
ਓਏ ਕੰਜਰਾ, ਤੂੰ ਐਵੇਂ ਗਾ, ਜੇ ਤੂੰ ਬੁਲਾਵੇਂ ਹਾਣ ਦਿਆ, ਮੈਂ ਟੈਂਪੂ ਬਣ ਕੇ ਆਵਾਂ। ਨਾਲੇ ਆ ਟੈਂਪੂ ਕਦੋਂ ਤੋਂ ਫਲਾਈ ਕਰਨ ਲੱਗ ਗਏ ਯਾਰ? ਇੱਕ ਤਾਂ ਇਹਨੇ ਬੜਾ ਲਹੂ ਪੀ ਰੱਖਿਆ। ਉਹ ਇਹਦਾ ਵੀ ਪਤਾ ਨਹੀਂ ਲੱਗਦਾ ਇਹ ਸੰਨੀ ਦਿਓਲ ਆ ਕਿ ਇਹ ਸੰਨੀ ਲਿਆਉਣਾ। ਵਾਲ ਜੇ ਰੰਗ ਕਰਾਈ ਬੈਠਾ ਤੇ ਸ਼ਰਟ ਨੂੰ ਗੰਢ ਦੇਈ ਬੈਠਾ, ਉਹ ਸਾਲਾ ਪੂਰਾ ਜੈਸਮੀਨ ਸੈਂਡਲ ਹੀ ਬਣਿਆ ਫਿਰਦਾ।
ਇਹਨਾਂ ਦੀ ਲੁੱਕ ਤੇ ਮਰਦੀਆਂ ਨਾਰਾਂ
ਕਮਾਲ ਹੈ ਯਾਰ।
ਹੈ, ਲੋਕੀ ਇਹਦੇ ਨਾਲ ਫੋਟੋਆਂ ਵੀ ਕਰਾਉਂਦੇ ਆ।
ਦੀਆਂ ਕਾਰਾਂ ਨੇ ਲੱਗੇ ਨੇ ਮੱਥੇ ਨਾਲ ਸਰਕਾਰਾਂ ਦੇ, ਬੰਦੇ ਨੇ ਸਿੱਧੇ ਤੇ ਟੇਢੇ ਨੇ ਰਾਹ।
ਕਮਾਲ ਹੈ ਵੈਸੇ, ਲੋਕਾਂ ਦੀ ਸੋਚ ਨੂੰ ਸਲਾਮ ਹੈ।
ਓਏ ਸਾਲੇ ਨੂੰ ਲੈ ਜਾਣ ਕਾਲੇ ਕੱਛਾਂ ਵਾਲੇ ਸਮੁੰਦਰੋਂ ਪਾਰ ਤੇ ਇਹਦਾ ਕਰ ਦੇਣ ਬਲਾਤਕਾਰ। ਓਏ ਲੋਕੋ, ਤੁਹਾਡੇ ਦਿਮਾਗ ਤੇ ਕਿਹੜਾ ਸਰੀਆ ਵੱਜ ਗਿਆ ਜਿਹੜੀਆਂ ਇਹ ਭਾਲੂ ਜਿਹੇ ਨਾਲ ਫੋਟੋਆਂ ਕਰਾਈ ਜਾਂਦੇ ਹੋ? ਓਏ ਇਹ ਕਿਹੜਾ ਕੋਈ Punjab ਲਈ ਅਰਜਨ ਅਵਾਰਡ ਜਿੱਤ ਕੇ ਲਿਆਇਆ ਜਾਂ ਇਹਨੇ ਕੋਈ ਜੰਗ ਜਿੱਤੀ ਆ? ਓਏ ਨਾ ਇਹ ਬੰਦਾ ਨਾ ਜਨਾਨਾ, ਸਾਲਾ ਵਲੈਤੀ ਕਾਰਖਾਨਾ।
कौन है ये लोग, कहाँ से आते हैं?
ਵਲੈਤੀ ਕਾਰਖਾਨਾ।
ਵੈਸੇ ਮੈਂ ਵੀ ਮੁੰਡਿਆਂ ਦੇ ਚੱਕਰਾਂ 'ਚ ਪੈਂਦੀ ਨਹੀਂ। ਉਹ ਗੱਲ ਵੱਖਰੀ ਹੈ ਕਿ ਮੇਰੇ ਪਿੱਛੇ ਬਹੁਤ ਤੁਰੇ ਫਿਰਦੇ ਆ, ਪਰ ਤੇਰੇ ਬਾਰੇ ਸੋਚਿਆ ਜਾ ਸਕਦਾ।
ਓਏ ਇੱਕ ਆਹ ਦੇਖ ਲੋ, ਮੈਟ ਸੰਧੂ ਦੇ ਚਾਚੇ ਦਾ ਮੁੰਡਾ, ਉਹ ਮੁੰਡਾ ਕੇ ਕੁੜੀ ਪਤਾ ਨਹੀਂ ਕੀ ਆ। ਉਹ ਕੰਜਰਾ, ਸੋਚਣਾ ਤੈਨੂੰ ਨਹੀਂ, ਸੋਚਣਾ ਉਹਨੂੰ ਪੈਣਾ ਤੇਰੇ ਬਾਰੇ। ਅੱਡ ਵੱਖਰੀਆਂ ਫੀਲੀਆਂ ਚੱਕੀ ਫਿਰਦਾ, ਮੁੱਛਾਂ ਦਾੜੀ ਵਾਲੀ ਕਟਰੀਨਾ ਕੈਫ ਹੀ ਬਣਿਆ ਫਿਰਦਾ।
ਸਾਡਾ ਬਲਾਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ। ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ?
ਕੋਈ ਸੁਣਿਆ ਅੱਜ ਤੱਕ?
ਅਸੀਂ ਸਾਡੇ
ਕੀਤਾ ਹੋਵੇ ਨਾ, ਮੈਂ ਚੈੱਕ ਨਹੀਂ ਕਰਦੀ।
ਅੱਛਾ, ਚੈੱਕ ਨਹੀਂ ਕਰਦੀ, ਕਿਉਂ? ਤੈਨੂੰ ਹਿੰਦੀ punjabi ਨਹੀਂ ਪੜ੍ਹਨੀ ਆਉਂਦੀ?
ਹਿੰਦੀ ਜਾਣਦੇ ਨਾ punjabi ਜਾਣਦੇ, ਅਸੀਂ ਇੰਗਲਿਸ਼ ਜਾਣਦੇ।
ਮਤਲਬ ਇੰਗਲਿਸ਼ ਦੇ ਵਿਦਵਾਨ ਹੋ, ਬਸ ਇੰਗਲਿਸ਼ ਵਾਲੇ ਕਮੈਂਟ ਪੜ੍ਹ ਲੈਂਦੇ ਹੋ।
ਲਓ ਜੀ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਤੁਸੀਂ ਵੇਖਿਆ ਕਿ ਕਾਮੇਡੀ ਬੁਆਏ ਨੇ ਨਾ ਤਬਾਹੀ ਤਬਾਹੀ ਤਬਾਹੀ।
ਅੱਛਾ, ਅੱਜ ਦੀ
ਔਰ ਸਭ ਤੋਂ ਜਿਹੜੀ ਆਲਾ ਜਿਹੜੀ ਸੀ ਨਾ, ਗਾਇਸ
ਫਨੀ ਜਿਹੜੀ ਡੋਡੇ ਖਾਂਦੀ ਸੀ।
ਇਹਨੇ ਕਿਹਾ ਕਿਵੇਂ ਤੇਰਾ ਹਾਲ ਹੈ?
ਕਰਾ ਦਿੱਤੀ ਸੀ ਉਹਨੇ, ਬਸ ਕਰਾ ਦਿੱਤੀ ਸੀ।
ਮੈਨੂੰ ਟੱਟੀਆਂ ਲੱਗੀਆਂ ਹੋਈਆਂ ਨੇ।
ਨਹੀਂ, ਹੈਲੋ ਗਾਇਸ, ਮੈਨੂੰ ਟੱਟੀਆਂ।
ਕੈਸਾ ਯਾਰ, ਕਿੱਦਾਂ ਅਜੀਬ ਖੁਦਾ ਦਾ ਦਾਸਤਾਨ ਤੋਂ।
ਅੱਛਾ, ਲੋਕਾਂ ਦਾ ਵੱਸ ਨਹੀਂ ਚੱਲਦਾ, ਹਰ ਚੀਜ਼ ਹੀ ਨੈਟ
ਨਹੀਂ, ਉਹਨੇ ਕਾਮੇਡੀ ਬੁਆਏ ਨੇ ਸਹੀ ਕਿਹਾ ਨਾ ਕਿ ਭਾਈ YouTube ਸਾਨੂੰ ਇੰਨਾ ਕੁ ਨਾ ਅਲਾਉ ਕਰ ਦੇਵੇ
ਅਸੀਂ ਆਨਲਾਈਨ ਛਿੱਤਰ ਮਾਰ
ਆਨਲਾਈਨ ਛਿੱਤਰ ਮਾਰ ਦਈਏ।
ਤੇ ਵਾਕਈ ਕਸਮੇ ਲੋਕਾਂ ਦਾ ਇਹੀ ਹਾਲ ਹੋਇਆ।
ਯਕੀਨ ਮੰਨੋ।
ਅੱਛਾ, ਹੁਣ ਜਿਹੜੀ ਕੱਲ ਅਸੀਂ ਵੇਖੀ ਸੀ ਕਿਰਨ ਬਠਿੰਡੇ ਵਾਲੀ, ਉਹਨਾਂ ਦੀ ਵੀ ਚਲੋ funny ਉਸ ਤੋਂ ਬਾਅਦ ਦੇਖੋ ਕਿ ਉਹ ਜਿਹੜੀ ਹੈਲੋ ਗਾਇਜ਼ ਵੀਰੇ, ਉਹ ਵੀ ਸੋਹਣੀ ਸੀ।
ਹਾਂ, ਉਹ ਕਿਰਨ ਬਠਿੰਡੇ ਵਾਲੀ ਠੀਕ ਹੈ, ਉਹ ਸੋਹਣੀ ਸੀ video। ਹਾਂ, ਗਾਇਜ਼। ਉਹ ਵੀ ਉਹ ਰੂਟੀਨ ਆਪਣੀਆਂ ਦੱਸ ਦੇਵੇ ਨਾ।
ਇੱਕ ਮਾਸੂਮ ਬੰਦਾ ਵੈ, ਸਮਝ ਲਓ ਕਿ ਉਹਨੇ ਜੋ ਆਪਣੀ ਰੂਟੀਨ ਉਹਨੇ ਹੈਲੋ ਜੰਜ, ਬਾਕੀ ਪੜ੍ਹੇ ਲਿਖੇ ਬੜੇ ਜੇ ਆਪਣੇ ਆਪ ਨੂੰ ਕਰਕੇ ਬੋਲ ਲੈਂਦੇ ਨੇ, ਉਹਨੇ ਗਾਇਜ਼ ਵੀਰੇ, ਉਹਨਾਂ ਦਾ ਮੈਨੂੰ ਲੱਗਦਾ ਆਹੀ ਚੀਜ਼ ਉਹਦੀ ਜਿਹੜੀ ਹੈ ਨਾ, ਉਹ ਫੇਮਸ ਹੋ ਗਈ ਹੈ।
ਸਹੀ ਗੱਲ ਹੈ।
ਹੈਲੋ ਗਾਇਜ਼ ਵੀਰੇ, ਉਹ ਕਹਿੰਦੀ ਹਾਂਜੀ ਗਾਇਜ਼ ਭੈਣੇ, ਆਹ ਚੀਜ਼ ਵਧੀਆ ਲੱਗਦੀ। ਉਹ ਆਪਣੀ ਰੂਟੀਨ ਡੇਲੀ ਦੀ ਦੱਸਦੀ, ਮੈਂ ਇੱਥੇ ਗਈ ਮੈਂ। ਅੱਛਾ, ਹੁਣ ਆਹ ਚੀਜ਼ ਵੀ ਚੁੱਕ ਕੇ ਕਰਦੇ ਨੇ ਕਿ ਮੈਨੂੰ ਆਹ ਹੋ ਗਿਆ, ਮੈਨੂੰ ਉਹ ਹੋ ਗਿਆ।
ਕਹਿੰਦੀ ਰਹਿਣ ਦੇ ਕਬਜੀ, ਤੂੰ ਕਿਹੜੇ ਲੱਡੂ ਕੱਢਣੇ ਨੇ।
ਤੇ ਉਹ ਵੀ ਅੱਗੋਂ ਉਹਨਾਂ ਦਾ ਸੀੜਾ ਵਾ।
ਕਮਾਲ ਹੈ ਯਾਰ। ਔਰ ਵੀ ਬੜੀ
ਅੱਛਾ ਵੈਸੇ ਪਰ ਮੈਂ ਸੋਚ ਰਹੀ ਹਾਂ ਦਿਮਾਗ 'ਚ ਗੱਲਾਂ ਆ ਕਿੱਥੋਂ ਜਾਂਦੀਆਂ ਨੇ।
ਕਮਾਲ ਹੈ ਜੀ, ਬੜੀ ਟਾਪ ਦੀ ਐਡੀਟਿੰਗ ਯਾਰ, ਕਮਾਲ ਦੀ ਐਡੀਟਿੰਗ ਹੈ, ਠੀਕ ਹੈ।
ਉਹ ਫੌਰਨ ਉਸ ਟਾਈਮ। ਹਾਂ, ਉਹਨਾਂ ਦੀ ਗੱਲ ਦੇ ਹਿਸਾਬ ਨਾਲ ਫੌਰਨ।
ਔਰ ਵਿੱਚੋਂ ਜਿਹੜੀ ਇੱਕ ਵੀਡੀਓ ਹੋਰ ਉਹਨਾਂ ਨੇ ਵੇਖਿਆ ਸੀ ਨਾ, ਬੁਗੜੀ ਦੇ ਪਿੱਛੇ ਬੁਗੜੀ ਦੇ ਤੇ ਮਾਂ ਨੂੰ ਕੰਮ ਕਰਾਉਣਾ ਪਿਆ, ਉਹ ਯਾਰ ਕਮ ਸੇ ਕਮ ਨਾ ਇਹ ਥੋੜਾ ਜਿਹਾ ਨਾ ਕਰਿਆ ਕਰੋ, ਵੀਡੀਓ ਬਣਾਉਣ ਦੇ ਚੱਕਰਾਂ 'ਚ ਸੀਗੇ ਉਹ, ਪਰ ਮਾਂ ਵੀ ਤੇ ਉਹਨਾਂ ਵਾਸਤੇ ਪਕੌੜੇ ਕੱਢਣ ਦੀ।
ਉਹ ਨਹੀਂ, ਉਹ ਜਸਟ ਮੈਂ ਦੱਸਣੀ ਹੈ ਕਿ ਉਹਨਾਂ ਹਾਂ ਵੀਡੀਓ ਦੇ ਚੱਕਰਾਂ ਵਿੱਚ ਹੁੰਦਾ ਕਿ ਆਪਣੀ। ਹਾਂ, ਕਹਿੰਦਾ ਵੇਖ ਲਓ ਜਿਹੜਾ ਇਹਦੀ ਜਿਹੜੀ ਸਿਹਤ ਜਿਹੜੀ ਉਹ ਇਜਾਜ਼ਤ ਨਹੀਂ ਦਿੰਦੀ ਹੈ।
ਇਹਦੀ ਮਾਂ ਵੀ ਸੋਚਦੀ ਕਿ ਚੱਲ ਕੋਈ ਗੱਲ ਨਾ, ਅਚਾਰ ਵਾਸਤੇ ਦੋ ਡੱਬੇ ਤੇ ਖਾਲੀ ਹੋਣਗੇ ਨਾ।
ਚੱਲ ਇਹ ਸਿਹਤ ਤੇ ਇਹਦੀ ਬਣਨੀ ਬਣੀ ਦੋ ਡੱਬੇ ਤੇ ਆਏ।
ਕਮਾਲ ਹੈ ਯਾਰ, ਕਮਾਲ।
ਬਾਕੀ ਇਹ ਕਿ ਵਧੀਆ ਸੀ, ਵਧੀਆ ਲੱਗਦਾ, ਗੱਲਾਂ ਬਾਤਾਂ ਵਧੀਆ ਲੱਗਦੀਆਂ ਨੇ, ਮਜ਼ਾ ਆਉਂਦਾ, ਇੱਕ ਵਾਰੀ ਬੰਦਾ ਨਾ ਫਰੈਸ਼ ਹੋ ਜਾਂਦਾ।
ਫਰੈਸ਼ ਫਰੈਸ਼ ਜਾਂ ਫਰੈਸ਼।
ਸੁਬਹ ਦੀ ਜਿਹੜੀ ਥਕਾਵਟ ਹੋਈ ਸੀ ਨਾ ਸਾਨੂੰ, ਉਹ ਹੁਣ ਫਰੈਸ਼।
ਮੈਂ ਕਹਿੰਦਾ ਥਕਾਵਟ ਲੱਥ ਗਈ ਹੈ, ਠੀਕ ਹੈ। ਅੱਜ ਤੱਕ ਆਪਣਾ ਮਾਮੂ ਦੇ ਆਪਣਾ ਅੱਲਾ ਅੱਲਾ ਵਾਸਤੇ ਖੈਰਾਤ ਕੀਤੀ ਹੋਈ ਸੀਗੀ, ਕਿਉਂਕਿ ਮਾਮੂ ਘਰ ਆਏ ਹੋਏ ਨੇ, ਠੀਕ ਹੈ।
ਅਸੀਂ
ਬਟ ਦੁਆ ਕਰੋ ਯਾਰ, ਆਪਣਾ ਦੂਸਰੀ ਲੱਤ ਵੀ ਜਿਹੜੀ ਹੈ ਨਾ, ਉਹ ਵੀ ਕੰਮ ਛੱਡ ਗਈ ਹੈ, ਠੀਕ ਹੈ। ਤੇ
ਉਹ ਤੇ ਜਸਟ ਉਹਦੀ ਵਜ੍ਹਾ ਤੋਂ ਹੈ ਨਾ ਕਿ ਉਹ ਜ਼ਿਆਦਾਤਰ ਉਹਦੇ ਵਿੱਚ ਮਸਲਾ ਤੇ ਕੋਈ ਨਹੀਂ ਨਾ।
ਬਟ ਇਹ ਵੇਖਣਾ ਉਹਦਾ ਨਹੀਂ ਗਾ, ਪਰ ਰੱਬ ਸੋਹਣਾ ਜਿਹੜਾ ਨਾ ਕਰਮ ਕਰਾਂ, ਕਮਜ਼ੋਰੀ ਵੀ ਹੋ ਗਈ ਹੋਈ ਹੈ, ਠੀਕ ਹੈ।
ਕਮਜ਼ੋਰੀ ਵੀ ਹੋ ਗਈ ਹੋਈ ਹੈ।
ਪਰ ਸਾਰੇ ਵੀਰੇ ਜਰਾ ਦੁਆ ਕਰਿਓ ਕਿ ਮੇਰੇ ਮਾਮੇ ਨੂੰ ਜਲਦੀ ਜਲਦੀ ਰੱਬ ਸੋਹਣਾ ਸਿਹਤ ਦੇ ਦੇਵੇ, ਠੀਕ ਹੈ। ਤੇ ਬਾਕੀ ਕਿੱਦਾਂ ਦੀ ਲੱਗੀ ਵੀਡੀਓ ਤੁਹਾਨੂੰ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਅੱਲਾ ਹਾਫਿਜ਼।